Punjab ਤੇ ਉਹ ਸਾਡੀ ਕਰਮ ਭੂਮੀ ਹੈ।
ਕਾਮੇਡੀ ਬਿਨਾ ਇੱਕ ਪੰਜਾਬੀ ਫਿਲਮ ਅਧੂਰੀ ਹੁੰਦੀ ਹੈ, ਬਟ ਕਾਮੇਡੀ ਵਿੱਚ ਇਮੋਸ਼ਨਸ ਪਾਉਣੇ ਐਂਡ ਹਰ ਇੱਕ ਕਿਰਦਾਰ ਨੂੰ ਜਸਟੀਫਾਈ ਕਰਨਾ, ਫਿਰ ਸਟੋਰੀ ਦੱਸਣੀ, ਉਹ ਵੀ ਆਪਣੀ ਪਹਿਲੀ ਫਿਲਮ ਵਿੱਚ, it's not so easy.
ਪਤਾ ਨਹੀਂ ਮੇਰੇ ਡਾਇਰੈਕਟਰਾਂ ਨੂੰ ਮੇਰੇ 'ਚ ਭੂਤ ਹੀ ਨਜ਼ਰ ਆਉਂਦੀ ਹੈ।
Filmi Junction ਦੇਖ ਰਹੇ ਹੋ ਤੁਸੀਂ। ਅਕਸਰ ਹੀ ਅਸੀਂ ਆਪਣੀ ਸੁਸਾਇਟੀ ਦੇ ਵਿੱਚ ਦੇਖਦੇ ਹਾਂ ਕਿ ਕੁਝ ਲੋਕ ਮਰ ਜਾਂਦੇ ਨੇ, ਉਹਨਾਂ ਦੀ ਮੌਤ ਹੋ ਜਾਂਦੀ ਹੈ, ਪਰ ਮੌਤ ਤੋਂ ਤੁਰੰਤ ਬਾਅਦ ਉਹ ਵਾਪਸ ਜਿਉਂਦੇ ਵੀ ਹੋ ਜਾਂਦੇ ਨੇ। ਇਸੇ ਟੌਪਿਕ ਦੇ ਉੱਤੇ ਆਧਾਰ ਤੇ ਇੱਕ ਫਿਲਮ ਬਣੀ ਸੀਗੀ, ਉਹ ਅੱਜ ਉਸ ਦਾ ਟ੍ਰੇਲਰ ਵੀ ਰਿਲੀਜ਼ ਹੋ ਚੁੱਕਿਆ ਹੈ। ਫਿਲਮ ਦਾ ਨਾਮ ਹੈ Mr. Shudai, ਜੋ ਕਿ 21 ਜੂਨ 2024 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਜਾਵੇਗੀ। ਇਸ ਫਿਲਮ ਦੀ ਜੇ ਸਟਾਰ ਕਾਸਟ ਦੀ ਗੱਲ ਕਰੀ ਤਾਂ ਇਸ ਫਿਲਮ ਦੇ ਵਿੱਚ Harsimran ਤੇ Mandy Takkhar ਸਾਨੂੰ ਲੀਡ ਕਰੈਕਟਰਸ ਦੇ ਵਿੱਚ ਦੇਖਣ ਨੂੰ ਮਿਲਣਗੇ। Harsimran ਦੀ ਜੇ ਗੱਲ ਕਰੀਏ ਤਾਂ ਬਹੁਤ ਪੰਜਾਬੀ ਮਸ਼ਹੂਰ ਜਿਹੜੇ ਗਾਣੇ ਨੇ ਉਹਨਾਂ ਨੂੰ ਆਪਣੀ ਆਵਾਜ਼ ਦੇ ਚੁੱਕੇ ਨੇ। ਇਹਨਾਂ ਦਾ ਮਸ਼ਹੂਰ ਗਾਣਾ ਸੀਗਾ ਅਸੀਂ ਚੇਤਕ ਕਰਾਇਆ ਨਵਾਂ ਰੰਗ ਨਹੀਂ, ਪਰਾਂ ਕਰਕੇ ਸਵਾਰੀ ਵੱਲੋਂ ਰੰਗ ਨਹੀਂ। ਉਸ ਗੀਤ ਨੇ ਇਹਨਾਂ ਨੂੰ ਪਛਾਣ ਦਿੱਤੀ ਸੀ। ਤੇ Mandy Takkhar ਦੀ ਜੇ ਗੱਲ ਕਰੀਏ, ਕਾਫੀ ਪੰਜਾਬੀ ਫਿਲਮਾਂ ਦੇ ਵਿੱਚ ਵੀ ਇਹ ਕੰਮ ਕਰ ਚੁੱਕੇ ਨੇਗੇ। ਰੱਬ ਦਾ ਰੇਡੀਓ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਸੀਗਾ। ਤੇ ਇਸ ਤੋਂ ਇਲਾਵਾ ਜੇ ਫਿਲਮ ਦੇ ਬਾਕੀ ਕਲਾਕਾਰਾਂ ਦੀ ਗੱਲ ਕਰੀਏ, ਸੁੱਖੀ ਚਹਿਲ ਨੇ, ਕਰਮਜੀਤ ਅਨਮੋਲ ਨੇ ਤੇ ਨਿਸ਼ਾ ਬਾਨੋ ਨੇ। ਇਹ ਕਲਾਕਾਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਜਾਣ ਪਛਾਣ ਦਾ ਮੁਹਤਾਜ ਨੇਗੇ। ਸੋ ਬਿਲਕੁਲ ਇਸ ਦਾ ਟ੍ਰੇਲਰ ਅਸੀਂ ਅੱਜ ਦੇਖਿਆ, ਟ੍ਰੇਲਰ ਸਾਨੂੰ ਤਾਂ ਬਹੁਤ ਮਜ਼ੇਦਾਰ ਲੱਗਿਆ। ਬਹੁਤ ਕਾਮੇਡੀ ਵੀ ਲੈ ਕੇ ਆ ਰਹੇ ਨੇ, ਇੱਕ ਨਵਾਂ ਵਿਸ਼ਾ ਵੀ ਲੈ ਕੇ ਆ ਰਹੇ ਨੇ ਜਿਹੜਾ ਹੋਰਰ ਕਾਮੇਡੀ ਹੈ। ਹਾਲਾਂਕਿ ਪੰਜਾਬੀ ਫਿਲਮਾਂ ਇਸ ਦੇ ਵਿੱਚ ਬਹੁਤ ਨਹੀਂ ਬਣੀਆਂ, ਉਹ ਨਵਾਂ ਟੌਪਿਕ ਲੈ ਕੇ ਆ ਰਹੇ ਨੇ। ਤਾਂ ਦੇਖਣਾ ਹੋਵੇਗਾ ਕਿ ਦਰਸ਼ਕ ਇਸ ਫਿਲਮ ਨੂੰ ਕਿੰਨਾ ਕੁ ਪਿਆਰ ਦਿੰਦੇ ਨੇ। ਦਰਸ਼ਕ ਨੋਟ ਕਰ ਲੈਣ ਕਿ 21 ਜੂਨ 2024 ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਜਾਵੇਗੀ। ਤੇ ਇਸ ਫਿਲਮ ਦੇ ਜਦੋਂ ਤੁਸੀਂ ਦੇਖਣ ਜਾਓ ਜਾਂ ਇਸ ਫਿਲਮ ਦਾ ਟ੍ਰੇਲਰ ਦੇਖੋ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਫਿਲਮ ਕਿਵੇਂ ਲੱਗੀ।
ਓਏ ਕੀ ਬਾਤ ਹੈ। ਸੋ ਬਾਈ, ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਮੂਵੀ ਦੇ ਟ੍ਰੇਲਰ the, I think movie Australia shoot ਹੋਈ ਹੈ, ਹਨਾ? ਤੇ ਆਸਟ੍ਰੇਲੀਆ ਦਾ ਥੋੜਾ ਪੁਰਾਣਾ ਪੁਰਾਣਾ ਰਿਲੇਸ਼ਨ ਆਸਟ੍ਰੇਲੀਆ ਨਾਲ ਕਾਫੀ ਹੈ ਨਾ। ਐਜ਼ ਅ ਸਟੂਡੈਂਟ ਤੁਸੀਂ ਉੱਥੇ ਗਏ ਸੀ ਤੇ ਉੱਥੇ ਵੱਲੋਂ ਫਿਲਮ ਕਰਨ ਗਏ ਹੋ, ਤੇ ਮਤਲਬ ਕਿਵੇਂ ਦੇਖਦੇ ਹੋ ਆਸਟ੍ਰੇਲੀਆ ਦੀ ਲਾਈਫ ਨੂੰ ਤੇ ਇਸ ਫਿਲਮ ਦੇ ਨਾਲ ਜੋ ਤੁਹਾਡਾ ਪੂਰਾ ਮਾਹੌਲ ਰਿਹਾ ਪੂਰਾ ਸ਼ੂਟਿੰਗ ਦਾ?
ਸਭ ਤੋਂ ਪਹਿਲਾਂ ਜਿੰਨੇ ਵੀ ਕੱਲਾ ਕੱਲਾ ਕਦਮ ਤੁਹਾਡਾ ਸਿਰ ਮੱਥੇ ਹੈ, ਜਿੰਨੇ ਵੀ ਅੱਜ ਪਹੁੰਚੇ ਨੇ ਇੱਥੇ ਟ੍ਰੇਲਰ ਲਾਂਚ ਤੇ, ਤੇ ਸਾਰਿਆਂ ਦਾ ਧੰਨਵਾਦ ਜੀ। ਤੇ ਕੁਐਸਚਨ ਕੀ ਸੀ? ਸੌਰੀ।
ਕੁਐਸਚਨ ਭਾਈ ਇਹ ਸੀ, ਆਸਟ੍ਰੇਲੀਆ ਦੇ ਨਾਲ ਤੁਹਾਡਾ ਰਿਲੇਸ਼ਨ, because film we Australia ਸ਼ੂਟ ਹੋਈ।
ਮੇਰਾ ਹਾਂ, ਆਸਟ੍ਰੇਲੀਆ ਦੇਖੋ, ਇਹ ਜਨਮ ਭੂਮੀ ਹੈ ਸਾਡੀ, ਇੰਡੀਆ, Punjab, ਤੇ ਉਹ ਸਾਡੀ ਕਰਮ ਭੂਮੀ ਹੈ। ਸੋ ਮੈਨੂੰ 16ਵਾਂ 17ਵਾਂ ਸਾਲ ਚੱਲਦਾ ਉੱਥੇ ਰਹਿੰਦੇ ਨੂੰ। ਸੋ ਬੜਾ ਕੁਝ ਉੱਥੇ ਸਿੱਖਿਆ, ਬੜਾ ਕੁਝ ਲਾਈਫ ਦੇ ਵਿੱਚ ਉਤਾਰ ਚੜ੍ਹਾਅ ਦੇਖੇ ਹੈ। ਤੇ ਹਰੇਕ ਬੰਦਾ ਚਲੋ ਆਪਦੀ ਆਪਦੀ ਲਾਈਫ ਦੇ ਵਿੱਚ ਸਟਰਗਲ ਕਰਦਾ, ਪਰ ਜਦੋਂ ਆਪਾਂ ਇਕੱਲੇ ਹੁੰਦੇ ਹਾਂ ਉੱਥੇ, ਕਿਉਂਕਿ ਮੈਂ ਇਕੱਲਾ ਸੀਗਾ, ਫੈਮਿਲੀ ਇੱਥੇ ਸੀ, ਉਹ ਬੜਾ ਕੁਝ ਉੱਥੇ ਲਾਈਫ ਦੇ ਵਿੱਚ ਸਿੱਖਣ ਨੂੰ ਮਿਲਿਆ। ਤੇ ਮੈਂ ਕਹਿਣਾ ਜੋ ਅੱਜ ਹੈਗੇ ਆ ਅਸੀਂ, ਉਹ ਆਸਟ੍ਰੇਲੀਆ ਦੀ ਬਦੌਲਤ ਹੀ ਹੈ। ਸੋ ਸਾਡੀ ਕਰਮ ਭੂਮੀ ਨੂੰ ਤੇ ਜਨਮ ਭੂਮੀ ਨੂੰ, ਦੋਨਾਂ ਨੂੰ ਬਹੁਤ ਸਲਾਮ ਹੈ ਮੇਰੇ ਵੱਲੋਂ।
ਕੀ ਬਾਤ ਬਈ, thank you so much. Yes, next madam, ਸਤਿ ਸ਼੍ਰੀ ਅਕਾਲ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ।
Thank you. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਵਿਆਹ ਤੋਂ ਬਾਅਦ ਵਾਲਾ ਗਲੋ ਹੈ?
I don't know, I thought ਪਹਿਲਾਂ ਵੀ ਸੀ।
ਤੇ ਤੁਸੀਂ ਮਤਲਬ ਮੂਵੀ ਬਾਰੇ ਐਕਸਪੀਰੀਅੰਸ ਕਿਵੇਂ ਦਾ ਤੁਹਾਡਾ ਹੋਇਆ, ਇੱਕ ਵਾਰੀ ਉਹ ਦੱਸੋ, ਉਸ ਤੋਂ ਬਾਅਦ ਆਪਾਂ ਹੋਰ ਗੱਲਾਂ ਕਰਦੇ ਹਾਂ।
ਸੀ, ਮੇਰਾ ਫਰਸਟ ਸ਼ੂਟ ਹੈ ਆਸਟ੍ਰੇਲੀਆ, ਸੋ ਪਹਿਲਾਂ ਤਾਂ ਮੈਂ ਸ਼ੁਕਰੀਆ ਕਰਾਂਗੀ ਪੂਰੀ ਟੀਮ ਨੂੰ, ਹਰਜੋਤ ਜੀ ਨੂੰ, ਬਹੁਤ ਆਓ ਭਗਤ ਕੀਤੀ, ਬਹੁਤ ਪਿਆਰ ਨਾਲ ਰੱਖਿਆ, ਦੇਖ ਰੇਖ ਬਹੁਤ ਵਧੀਆ ਸੀ। ਐਂਡ ਹੁਣ ਮੈਂ ਮੌਕਾ ਲੈ ਹੀ ਲੈਂਦੀ ਹਾਂ ਇਹਨਾਂ ਦੀ ਤਾਰੀਫ ਕਰਨ ਲਈ। ਫਰਸਟ ਆਫ ਆਲ, ਹਰਜੋਤ ਜੀ ਡਾਇਰੈਕਟਰ, ਪਹਿਲੀ ਵਾਰ ਇਹ big commercial film I believe ਕਰ ਰਹੇ ਨੇ। ਮਿਊਜ਼ਿਕ ਵੀਡੀਓਜ਼ ਇਹਨਾਂ ਨੇ ਬਹੁਤ ਕੀਤੀਆਂ ਨੇ। ਐਂਡ I think comedy ਬਿਨਾਂ ਇੱਕ ਪੰਜਾਬੀ ਫਿਲਮ ਅਧੂਰੀ ਹੁੰਦੀ ਹੈ, ਬਟ ਕਾਮੇਡੀ ਵਿੱਚ ਇਮੋਸ਼ਨਸ ਪਾਉਣੇ ਐਂਡ ਹਰ ਇੱਕ ਕਿਰਦਾਰ ਨੂੰ ਜਸਟੀਫਾਈ ਕਰਨਾ, ਫਿਰ ਸਟੋਰੀ ਦੱਸਣੀ, ਉਹ ਵੀ ਆਪਣੀ ਪਹਿਲੀ ਫਿਲਮ ਵਿੱਚ, it's not so easy. So I think ਇਹਨਾਂ ਨੇ ਬਹੁਤ ਹੀ ਬਾਖੂਬੀ ਫਿਲਮਾਇਆ ਪੂਰਾ, ਮਤਲਬ everything is beautiful. And then Harsimran ji, ਜੋ ਸ਼ੀਲੇ ਦਾ ਕਿਰਦਾਰ ਇਹਨਾਂ ਨੇ ਨਿਭਾਇਆ ਸੀ ਆਪਣੇ ਜੋੜੀ ਫਿਲਮ 'ਚ, ਐਂਡ I think ਉਹ ਇੱਕ ਕਿਰਦਾਰ ਛਾਪ ਛੱਡ ਗਿਆ, I think, in the entire film. And ਇਸ ਫਿਲਮ ਵਿੱਚ ਇਹ ਇੱਕ ਕਿਰਦਾਰ ਨਹੀਂ, ਸੱਤ ਸੱਤ ਕਿਰਦਾਰ ਨਿਭਾ ਰਹੇ ਨੇ, ਜੋ ਇੱਕ ਮਤਲਬ ਕਲਾਕਾਰ ਲਈ ਇੱਕ ਕਿਰਦਾਰ ਬਾਖੂਬੀ ਨਿਭਾਉਣਾ ਮੁਸ਼ਕਿਲ ਹੋ ਜਾਂਦਾ ਹੈ। ਸੋ ਸੱਤ ਕਿਰਦਾਰ ਨਿਭਾਉਣੇ ਅਲੱਗ-ਅਲੱਗ, ਜਦੋਂ ਤੁਸੀਂ ਦੇਖ ਹੀ ਰਹੇ ਸੀ ਉਹਨਾਂ ਦੇ ਅੰਦਰ ਹਰ ਇੱਕ ਭੂਤ ਦੀ ਆਤਮਾ ਆਉਂਦੀ ਹੈ, ਸੋ ਐਗਜ਼ੈਕਟਲੀ ਉੱਦਾਂ ਐਕਟ ਕਰਨਾ, it's really not easy. So ਇਹਨਾਂ ਨੇ ਵੀ ਬਹੁਤ ਹੀ ਵਧੀਆ ਕੰਮ ਕੀਤਾ ਫਿਲਮ 'ਚ। ਬੈਲ ਕੋਆਪਰੇਸ਼ਨਸ, ਸਾਡੇ ਜਿਹੜੇ ਪ੍ਰੋਡਿਊਸਰਸ ਨੇ, I think they'll be very good film makers, because ਅੱਜ ਕੱਲ੍ਹ ਕੀ ਹੁੰਦਾ ਹੈ ਕਿ ਫਿਲਮਾਂ ਬਣ ਜਾਂਦੀਆਂ ਨੇ, ਪਰ ਰਿਲੀਜ਼ਿੰਗ ਤੱਕ ਪਹੁੰਚਣ ਲਈ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਬਣਾਉਣ ਤੋਂ ਵੀ ਜ਼ਿਆਦਾ ਮਿਹਨਤ ਲੱਗਦੀ ਹੈ। ਸੋ ਅਸੀਂ ਅੱਜ ਇੱਥੇ ਖੜ੍ਹੇ ਹਾਂ, ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ, ਮੈਨੂੰ ਉਮੀਦ ਹੈ ਕਿ ਸਾਰਿਆਂ ਨੂੰ ਬਹੁਤ ਪਸੰਦ ਆਏਗੀ।
Thank you so much, thank you so much.
Thank you.
Next Nisha ma'am, ਮੈਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਤਲਬ ਹੁਣ ਨਾ ਨਿਸ਼ਾ ਮੈਮ ਦੇਖ, ਤੁਹਾਡੀਆਂ ਪੁਰਾਣੀਆਂ ਫਿਲਮਾਂ ਦੇਖੀਆਂ ਨਾ, ਪਿਛਲੀਆਂ ਦੋ ਫਿਲਮਾਂ, ਉਹਨਾਂ 'ਚ ਵੀ ਤੁਸੀਂ ਭੂਤ ਸੀਗੇ, ਇਹ ਫਿਲਮ 'ਚ ਵੀ। ਤੁਹਾਡਾ ਭੂਤਾਂ ਨਾਲ ਪਿਆਰ ਕੀ ਆ, ਪਹਿਲਾਂ ਇਹ ਦੱਸੋ।
ਪਤਾ ਨਹੀਂ, ਮੇਰੇ ਡਾਇਰੈਕਟਰਾਂ ਨੂੰ ਮੇਰੇ 'ਚ ਭੂਤ ਹੀ ਨਜ਼ਰ ਆਉਂਦੀ ਆ, ਸਾਰੇ ਮੈਨੂੰ ਭੂਤ ਲਈ ਕਾਸਟ ਕਰ ਲੈਂਦੇ ਆ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Thank you so much ਤੁਸੀਂ ਸਾਰੇ ਜਾਣੇ ਇੱਥੇ ਆਏ। ਟ੍ਰੇਲਰ ਤੁਸੀਂ ਮੂਵੀ ਦਾ ਦੇਖ ਹੀ ਲਿਆ, ਬੜੀ ਹੀ ਡਿਫਰੈਂਟ ਤਰ੍ਹਾਂ ਦੀ ਮੂਵੀ ਆ। ਵੈਸੇ ਅਸੀਂ ਹਰ ਫਿਲਮ ਨੂੰ ਕਹਿ ਦਿੰਦੇ ਹੁੰਦੇ ਆ, ਬਟ ਵਾਕਈ ਯਕੀਨ ਮੰਨਿਓ ਇਹ ਬਿਲਕੁਲ ਡਿਫਰੈਂਟ ਮੂਵੀ ਆ। ਤੇ ਹਰਜੋਤ ਜੀ ਨਾਲ ਮੈਂ ਪਹਿਲੀ ਵਾਰੀ ਕੰਮ ਕੀਤਾ, ਬਟ ਇਹਨਾਂ ਨੇ ਬਹੁਤ ਹੀ ਵਧੀਆ ਐਜ਼ ਏ ਡਾਇਰੈਕਟਰ ਸਾਨੂੰ ਸਾਰਿਆਂ ਨੂੰ ਗਾਈਡ ਕੀਤਾ, ਸਾਡੇ ਤੋਂ ਕੰਮ ਲਿਆ। ਤੇ Harsimran ਜੀ ਨਾਲ ਵੀ ਮੈਂ ਪਹਿਲੀ ਵਾਰੀ ਕੰਮ ਕੀਤਾ। ਵਾਕਈ ਜਿੱਦਾਂ ਮੈਂਡੀ ਨੇ ਕਿਹਾ ਕਿ ਇਹਨਾਂ ਲਈ ਬਹੁਤ ਚੈਲੰਜ ਵਾਲੀ ਗੱਲ ਸੀ, ਕਿਉਂਕਿ ਸਾਡੀਆਂ ਸਾਰਿਆਂ ਦੀਆਂ ਆਤਮਾਵਾਂ ਇਹਨਾਂ ਦੇ ਵਿੱਚ ਆਉਂਦੀਆਂ ਹੁੰਦੀਆਂ ਸੀ। ਖਾਸ ਕਰਕੇ ਜਦੋਂ ਮੇਰੀ ਆਤਮਾ ਆਉਂਦੀ ਸੀ, ਫਿਰ ਇਹਨਾਂ ਨੂੰ ਜ਼ਿਆਦਾ ਥੋੜ੍ਹੇ ਜਿਹੇ ਨਖਰੇ ਦਿਖਾਉਣੇ ਪੈਂਦੇ ਹੁੰਦੇ ਸੀਗੇ। ਤੇ ਉਹ ਇੱਕ ਨਵੀਂ ਚੀਜ਼ ਆ।
ਤੇ ਉਹ ਚੈਲੰਜ ਵਾਲੀ ਗੱਲ ਵੀ ਹੈ ਕਿ ਇੱਕ ਆਰਟਿਸਟ ਨੇ ਸਾਰਿਆਂ ਦੇ ਕਰੈਕਟਰ ਕਰਨੇ, ਤੇ ਮੈਂਡੀ ਬਹੁਤ ਹੀ ਸੋਹਣੀ ਸਾਡੀ ਐਕਟਰੈਸ ਇਸ ਫਿਲਮ ਦੀ, ਉਹਨਾਂ ਨੇ ਬਹੁਤ ਸੋਹਣਾ ਕਮਾਲ ਦਾ ਕੰਮ ਕੀਤਾ। ਬਾਕੀ ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ I think so Australia ਦੇ ਵਿੱਚ ਬਣਨ ਵਾਲੀ ਵੀ ਪਹਿਲੀ ਫਿਲਮ ਆ, ਤੇ ਇਹ ਵੀ ਇੱਕ ਸਾਡੇ ਨਾਲ ਯਾਦਗਾਰ ਚੀਜ਼ ਜੁੜ ਗਈ ਹੈ ਕਿ ਸਾਡੀ ਫਿਲਮ ਆਸਟ੍ਰੇਲੀਆ ਦੇ ਵਿੱਚ ਪਹਿਲੀ ਵਾਰੀ ਬਣੀ ਸੀ। ਤੇ ਜਿੰਨੀ ਮੈਨੂੰ ਲੱਗਦਾ ਉੱਥੇ ਲੋਕ ਪਸੰਦ ਕਰਨਗੇ, ਓਨੀ ਇੱਥੇ ਵੀ ਕਰਨਗੇ। ਤੇ ਜਦੋਂ ਫਿਲਮ ਆਊਗੀ, ਪਲੀਜ਼ ਸਾਰੇ ਜਾਣੇ ਸਪੋਰਟ ਕਰਿਓ ਤੇ thank you.
ਜਾਂ ਮੈਂ ਬਸ ਐਡ ਕਰਨਾ ਚਾਹ ਰਹੀ ਹਾਂ ਕਿ ਮੈਂ ਪਹਿਲੀ ਵਾਰ ਪੁਲਿਸ ਆਫੀਸਰ ਦਾ ਰੋਲ ਕੀਤਾ, ਸੋ ਮੈਂ ਪੂਰੀ ਯੂਨੀਫਾਰਮ ਪਾ ਕੇ, ਉਹ ਵੀ ਆਸਟ੍ਰੇਲੀਅਨ ਯੂਨੀਫਾਰਮ, ਪੂਰੀ ਸਿੰਘਮ ਵਾਲੀ ਫੀਲਿੰਗ ਚੱਕੀ ਸੀ ਸ਼ੂਟ ਤੇ। <laughs> ਪਤਾ ਨਹੀਂ ਤੱਕ ਪਾਈ ਕਿ ਨਹੀਂ ਇੰਨੀ, but I tried my best.
Thank you so much. ਹਾਂਜੀ, ਚਲੋ ਡਾਇਰੈਕਟਰ ਸਾਹਿਬ, ਸੋ ਜੇ ਆਪਾਂ ਤੁਹਾਡੇ ਨਾਲ ਗੱਲ ਕਰੀਏ, ਮੂਵੀ ਤੁਹਾਡੀ ਫਸਟ ਮੂਵੀ ਹੈ, ਜਿਵੇਂ ਸਾਰੀ ਸਟਾਰ ਕਾਸਟ ਨੇ ਦੱਸਿਆ, ਕਿਵੇਂ ਦਾ ਐਕਸਪੀਰੀਅੰਸ ਸੀਗਾ ਤੇ ਸਟਾਰ ਕਾਸਟ ਦੇ ਨਾਲ ਕੰਮ ਕਰਕੇ ਕਿਵੇਂ ਲੱਗਿਆ ਸਾਰਿਆਂ ਨੂੰ?
ਬਹੁਤ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਬਹੁਤ ਵਧੀਆ ਐਕਸਪੀਰੀਅੰਸ ਸੀ, ਪਹਿਲੀ ਵਾਰੀ ਫਿਲਮ ਕੀਤੀ ਹੈ ਅਤੇ ਉਹ ਵੀ ਸਾਰੇ ਬਾਕਮਾਲ ਆਰਟਿਸਟ ਸੀ, ਐਕਸਪੀਰੀਅੰਸ ਆਰਟਿਸਟ ਸੀ। ਇਹਨਾਂ ਨਾਲ ਕੰਮ ਕਰਕੇ ਇਹਨਾਂ ਨੇ ਬਹੁਤ ਸਪੋਰਟ ਮਿਲੀ ਇਹਨਾਂ ਵੱਲੋਂ, ਸਾਰਿਆਂ ਵੱਲੋਂ। Harsimran ਬਾਈ ਆਪਣੇ ਮਿੱਤਰ ਵੀ ਆ, ਨਾਲੇ ਉੱਥੇ ਰਹਿੰਦੇ ਆ, ਇਹਨਾਂ ਦੀ ਪੂਰੀ ਸਪੋਰਟ ਸੀ ਸਾਨੂੰ। ਅਤੇ ਬਾਕੀ ਸਾਰੇ ਤੁਸੀਂ ਦੱਸਿਓ ਫਿਲਮ ਵੇਖ ਕੇ ਕਿੱਦਾਂ ਦੀ ਲੱਗੀ, ਠੀਕ ਆ। ਅਤੇ ਮੇਰੇ ਵੱਲੋਂ ਤਾਂ ਬਸ ਇੰਨਾ ਹੀ ਆ।
ਕੀ ਬਾਤ ਹੈ। ਤੇ ਬਈ ਇਹ ਵੀ ਦੱਸੋ, ਟ੍ਰੇਲਰ ਕਿੰਨੇ ਵਜੇ ਆ ਰਿਹਾ YouTube ਤੇ, ਕਿਹੜੇ ਚੈਨਲ ਤੇ ਆ ਰਿਹਾ?
ਇਹ 5 ਵਜੇ, 5, 5:30 ਵਜੇ ਇੱਥੇ ਆਪਣੇ ਫਿਲਮੀ ਲੋਕ ਦੇ ਚੈਨਲ 'ਤੇ ਆਊਗਾ। ਅਤੇ ਬਾਕੀ ਹੋਰ ਕੀ, ਬਾਕੀ ਬਸ ਠੀਕ ਆ, 21 ਨੂੰ ਫਿਲਮ ਆ ਰਹੀ।
ਬਾਕੀ 21 ਜੂਨ ਨੂੰ ਫਿਲਮ ਆ ਰਹੀ ਹੈ।
ਹਾਂਜੀ।
ਕੀ ਬਾਤ। ਹਾਂਜੀ ਭਾਜੀ ਪਲੀਜ਼। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਬਈ ਕਿਵੇਂ ਦਾ ਐਕਸਪੀਰੀਅੰਸ ਰਿਹਾ? ਪਹਿਲਾਂ ਦੱਸੋ ਕਿ ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ?
ਨਹੀਂ ਨਹੀਂ, ਬਹੁਤ ਵਧੀਆ। ਮੇਰਾ ਪਹਿਲਾ ਹੀ ਆ, ਮੈਂ ਇੱਥੇ ਸਟੇਜ 'ਤੇ ਖਲੋਤਾ ਵਾਂ ਨੇ, ਮੈਨੂੰ ਕਦੀ ਇੱਦਾਂ ਦਾ ਮੈਨੂੰ ਮੌਕਾ ਨਹੀਂ ਮਿਲਿਆ ਅਤੇ ਮੈਨੂੰ ਮਤਲਬ ਥੋੜ੍ਹਾ ਨਰਵਸ ਹੀ ਆ। ਮੇਰੇ ਕੋਲ ਜੇ ਕੋਈ ਵੱਧ ਘੱਟ ਗੱਲ ਨਿਕਲ ਜੇ ਤਾਂ ਸੀਨ ਨਾ ਕੱਟ ਦਿਓ ਕਿਤੇ। ਅਤੇ ਬਾਕੀ ਬਹੁਤ ਵਧੀਆ ਸੀ ਆਸਟ੍ਰੇਲੀਆ 'ਚ। ਮੈਂ ਸਮਝਦਾ ਕਿ ਫਿਲਮ ਬਣਾਉਣੀ ਕੋਈ ਸੌਖਾ ਕੰਮ ਨਹੀਂ ਆ। ਹਰਜੋਤ ਉਹਨਾਂ ਨੇ ਉੱਥੇ ਏਡਾ ਵੱਡਾ ਰਿਸਕ ਲੈ ਕੇ ਵੀ ਇੱਕ ਮਿਹਨਤ ਕਰਕੇ ਸਾਰਾ ਆਪਣੇ ਸਾਰੀ ਟੀਮ 'ਤੇ ਭਰੋਸਾ ਕਰਕੇ ਇਹ ਕੰਮ ਉੱਥੇ ਸ਼ੁਰੂ ਕੀਤੀ ਫਿਲਮ। ਅਤੇ ਸਾਡੇ ਬ੍ਰਦਰ ਨੇ ਜਿੱਥੇ ਲੋੜ ਪੈਂਦੀ ਉੱਥੇ ਚਲੋ ਅਸੀਂ ਨਾਲ, ਅਸੀਂ ਜੋ ਕੁਛ ਕਰ ਸਕਦੇ ਹਾਂ ਚਲੋ ਕੀਤਾ ਅਸੀਂ। ਬਾਕੀ Harsimran ਭਾਈ ਉਹਨਾਂ ਨੇ, ਬਾਕੀ ਸਾਡੀ ਸਾਰੀ ਟੀਮ ਹੀ ਬਹੁਤ ਵਧੀਆ, ਐਕਸਪੀਰੀਅੰਸ ਸਾਰਿਆਂ ਨੂੰ ਵਧੀਆ ਸੀ, ਉਹਨਾਂ ਤੋਂ ਬਹੁਤ ਕੁਛ ਸਿੱਖਣ ਨੂੰ ਮਿਲਿਆ। ਅਤੇ ਮੇਰੀ ਇਹ ਪਹਿਲੀ ਫਿਲਮ ਆ ਅਤੇ ਮੈਂ ਆਸ ਕਰਦਾ ਕਿ ਸਾਰੇ ਜਾਣੇ ਵਧੀਆ ਪਿਆਰ ਦੇਣਗੇ। ਠੀਕ ਹੈ ਜੀ,
ਕੀ ਬਾਤ ਹੈ ਬਈ, ਤੁਹਾਨੂੰ ਆਲ ਦਾ ਬੈਸਟ ਤੁਹਾਡੀ ਪਹਿਲੀ ਫਿਲਮ ਲਈ।
Thank you ਜੀ ਸਾਰਿਆਂ ਨੂੰ।
ਕੀ ਬਾਤ ਹੈ। ਸੋ ਨੈਕਸਟ ਵੀ ਆਪਾਂ ਜੇ ਗੱਲ ਕਰੀਏ ਨਾ ਬਈ, ਟ੍ਰੇਲਰ ਦੇ ਵਿੱਚ ਆ ਕਿ ਅਸੀਂ ਇੱਛਾਵਾਂ ਪੂਰੀਆਂ ਕਰਨੀਆਂ ਜਿਹੜੀਆਂ ਪੂਰੀਆਂ ਨਹੀਂ ਹੋਈਆਂ, ਹਨਾ? ਐਕਚੁਅਲ ਦੇ ਵਿੱਚ ਕਦੇ ਇਦਾਂ ਤੁਹਾਡੀ ਲਾਈਫ 'ਚ ਵੀ ਕੋਈ ਚੀਜ਼ ਰਹਿ ਗਈ ਵੀ ਇਹ ਮੇਰੀ ਇੱਛਾ ਹਜੇ ਤੱਕ ਪੂਰੀ ਨਹੀਂ ਹੋਈ, ਮੈਂ ਪੂਰੀ ਕਰਨਾ ਚਾਹੁੰਦਾ? Harsimran ਬਾਈ, ਤੁਸੀਂ ਦੱਸੋ।
ਇੱਛਾਵਾਂ ਤਾਂ ਬੰਦੇ ਦੀਆਂ ਪੂਰੀਆਂ ਹੋ ਜਾਣ ਫਿਰ ਤਾਂ ਗਤੀ ਰੁਕ ਜਾਂਦੀ ਹੈ ਨਾ।
ਉਹੀ ਦੱਸੋ ਉਹਨਾਂ ਦੇ ਤੁਹਾਡੇ ਕਿਹੜੀਆਂ ਕਿਹੜੀਆਂ ਜਿਹੜੀਆਂ ਤੁਸੀਂ ਚਾਹੁੰਦੇ ਹੋਰ ਪੂਰੀਆਂ ਹੋਣ।
ਇੱਕ ਨਾ ਫਿਲਮ ਦਾ ਜਿਵੇਂ ਇਹਦੇ 'ਚ ਦਿਖਾਇਆ ਗਿਆ ਨਾ, ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ। ਕੈਰਲੈਪਸੀ ਹੁੰਦੀ ਹੈ ਇੱਕ, ਕੈਰਲੈਪਸੀ ਹੁੰਦੀ ਹੈ ਨਾ, ਉਹ ਸਟੇਜ ਹੁੰਦੀ ਹੈ ਇੱਕ। ਕਈ ਵਾਰ ਆਪਾਂ ਦੇਖਦੇ ਹਾਂ ਨਾ ਕਿ ਬੰਦਾ ਸਿਵਿਆਂ ਚੋਂ ਉੱਠ ਖੜ੍ਹਦਾ, ਬਹੁਤ ਸਾਰੇ ਕੋਈ ਬਜ਼ੁਰਗ ਜਾਂ ਕਈ ਵਾਰੀ ਕੋਈ ਬਜ਼ੁਰਗ ਮਾਤਾ ਜਾਂ ਕੋਈ ਜਦੋਂ ਅੱਗ ਲਾਉਣ ਲੱਗਦੇ ਉਦੋਂ ਉੱਠ ਖੜ੍ਹਦੇ ਆ। ਮਰ ਕੇ ਜਿਉਂਦੇ ਹੋਣ ਨੂੰ ਕੈਟਾਲੈਪਸੀ ਕਹਿੰਦੇ ਆ। ਇਹ ਰੀਅਲ 'ਚ ਐਗਜ਼ਿਸਟ ਕਰਦੀ ਹੈ ਗੱਲ।
ਤੇ ਉਹਨਾਂ ਤੋਂ ਬਹੁਤ ਸਾਰੇ ਲੋਕ, ਪੱਤਰਕਾਰ ਭਰਾ ਵੀ ਆਪਣੇ ਸਾਰੇ, ਬਹੁਤ ਸਾਰੇ ਲੋਕ ਉਹਨਾਂ ਕੋਲ ਜਾਂਦੇ ਵੀ ਹੁੰਦੇ ਆ। ਪੂਰੀ ਦੁਨੀਆ ਦੇ ਵਿੱਚ ਇਹ ਵਾਪਰਦੀ ਹੈ ਘਟਨਾ, ਇਹ ਹੁੰਦੀ ਹੈ ਜਿਵੇਂ ਉਹਨਾਂ ਤੋਂ ਲੋਕ ਜਾਣਨ ਦੀ ਕੋਸ਼ਿਸ਼ ਕਰਦੇ ਆ ਤੇ ਬਹੁਤੇ ਲੋਕ ਉਹਨਾਂ ਚੋਂ ਨਾ ਚੁੱਪ ਹੋ ਜਾਂਦੇ ਆ, ਕਿਉਂਕਿ ਉਹ ਪਤਾ ਨਹੀਂ ਕੀ ਪਰਮਾਤਮਾ ਜਾਣਦਾ ਵੀ ਕੀ ਉਹਨਾਂ ਦਾ ਕਨੈਕਸ਼ਨ, ਉਹ ਕਿੱਥੋਂ ਮੁੜੇ ਆ। ਆਪਾਂ ਨੂੰ ਤਾਂ ਐਂ ਹੀ ਲੱਗਦਾ ਵੀ ਬੰਦਾ ਤਾਂ ਹੀ ਗਿਆ ਕਿਤੇ, ਹੁਣ ਪਤਾ ਨਹੀਂ ਵੀ ਉਹ ਕੀ ਉਹਨਾਂ ਦਾ ਧਰਤੀ ਨਾਲ ਕਨੈਕਸ਼ਨ ਹੁੰਦਾ ਜਾਂ ਕੀ ਉਹਨਾਂ ਨੂੰ ਸਪੈਸ਼ਲ ਅਬਿਲਿਟੀ ਆ ਜਾਂਦੀ ਹੈ ਕੋਈ, ਜਾਂ ਉਹਨਾਂ ਨੂੰ ਗਿਆਨ ਹੋ ਜਾਂਦਾ ਹੈ, ਜਿਹਨੂੰ ਆਪਾਂ ਆਪਣੇ ਧਰਮ ਦੇ ਵਿੱਚ ਵੀ ਕਹਿ ਦਿੰਦੇ ਹਾਂ ਕਿ ਰੌਸ਼ਨੀ ਦਿਖ ਗਈ ਜਾਂ ਗਿਆਨ ਹੋ ਗਿਆ ਕਿਸੇ ਚੀਜ਼ ਦਾ। ਸੋ ਉਸ ਨਾਲ ਰਿਲੇਟਡ ਹੈ ਇਹ। ਸੋ ਜਿਹੜਾ ਇਹ ਹੈ ਤਾਂ ਫਿਕਸ਼ਨ ਹੀ, ਪਰ ਇਹਦੇ 'ਚ ਇਹ ਗੱਲ ਹੈ 100% ਕਿ ਕੈਟਾਲੈਪਸੀ ਵਾਲੇ ਲੋਕ ਬਹੁਤ ਸਾਰੇ ਹੈਗੇ ਨੇ ਧਰਤੀ ਤੇ। ਤੇ ਤਾਂ ਕਰਕੇ ਉਹਦੇ ਵਿੱਚ ਕਿਉਂਕਿ ਐਕਸੀਡੈਂਟ ਹੁੰਦਾ, ਉਹ ਕਹਿੰਦਾ ਵੀ ਤੂੰ ਮਰ ਗਿਆ ਸੀ 15 ਮਿੰਟ ਲਈ, ਫੇਰ ਮੈਨੂੰ ਇਹ ਦਿਖਣੇ ਸ਼ੁਰੂ ਹੁੰਦੇ ਆ। ਸੋ ਹੋਰ ਕੀ ਸੀ ਦੂਜਾ?
ਹੋਰ ਇਹ ਸੀ ਵੀ ਇੱਛਾਵਾਂ ਕਿਹੜੀਆਂ ਜਿਹੜੀਆਂ ਤੁਹਾਡੀਆਂ ਤੁਸੀਂ ਹੋਰ ਪੂਰੀਆਂ ਕਰਨਾ ਚਾਹੁੰਦੇ ਹੋ?
ਇੱਛਾਵਾਂ ਬੜੀਆਂ ਬੜੀਆਂ ਸਾਰੀਆਂ, ਮੈਂ ਕਹਿਣਾ ਵੀ ਹਰੇਕ ਬੰਦੇ ਨੂੰ ਇੱਛਾਵਾਂ ਰੱਖਣੀਆਂ ਚਾਹੀਦੀਆਂ, ਤੇ ਕਿਉਂਕਿ ਇੱਕ ਸਟੇਜ ਹੀ ਹੈ ਵੈਸੇ ਤਾਂ, ਸੰਤੁਸ਼ਟੀ ਵੀ ਹੋਣੀ ਚਾਹੀਦੀ ਹੈ, ਪਰ ਜੇ ਬੰਦਾ ਕੀਨ ਨਹੀਂ ਹੈਗਾ ਕੁਛ ਕਰਨ ਦੇ ਤਾਂ ਫਿਰ ਮੈਨੂੰ ਲੱਗਦਾ ਜ਼ਿੰਦਗੀ ਖੜ੍ਹ ਜਾਂਦੀ ਹੈ ਜੀ।
ਸੋ ਨੈਕਸਟ ਟੂ ਮੈਂਡੀ, ਮੈਂ ਕੁਐਸਚਨ ਪੁੱਛਣਾ, ਨਾ ਨਾ ਕਰੋ ਹਲੇ। ਤੇ ਕਹਿੰਦੇ ਨਾ ਕਿ ਮੁੰਡਿਆਂ ਦੀ ਲਾਈਫ ਦੇ ਵਿੱਚ ਲੇਡੀ ਲੱਕ ਆਉਂਦਾ ਹੈ ਨਾ, ਤੁਹਾਡੀ ਲਾਈਫ ਦੇ ਵਿੱਚ ਸਭ ਹੁਣ ਕੁਸ਼ਲ ਮੰਗਲ ਹੈ ਸਭ ਠੀਕ ਹੈ, ਸਭ ਕੌਸ਼ਲ ਮੰਗਲ ਹੈ ਸਭ।
ਹਾਂਜੀ,
ਤੇ ਤੁਹਾਡੀ ਲਾਈਫ ਦੇ ਵਿੱਚ ਸ਼ੇਖਰ ਲੱਕ ਜਿਹੜਾ ਆਇਆ, ਇਹ ਕਿਵੇਂ ਦਾ ਰਿਹਾ ਤੁਹਾਡੀ ਲਾਈਫ 'ਚ, ਇਹ ਪਲੀਜ਼ ਦੱਸੋ।
ਤੁਸੀਂ ਹੁਣੇ ਕਿਹਾ ਲੇਡੀ ਲੱਕ ਹੁੰਦਾ, ਸੋ ਮੈਂ ਉਹਨਾਂ ਲਈ ਲੱਕੀ ਹਾਂ।
ਨਹੀਂ, ਲੇਡੀ ਲੱਕ ਮੁੰਡਿਆਂ ਲਈ ਹੁੰਦਾ, ਤੁਹਾਡੀ 'ਚ ਤਾਂ ਸ਼ੇਖਰ ਲੱਕ ਆਇਆ ਨਾ, ਤੁਸੀਂ ਉਹ ਦੱਸੋ।
ਵਧੀਆ ਸਭ, it's good. ਉਹ ਵੀ ਇੱਕ ਮਤਲਬ ਵਿਆਹ ਵੀ ਇੱਕ ਲਾਈਫ ਦਾ ਸਟੇਜ ਹੈ। I think ਮੇਰੀ ਲਾਈਫ 'ਚ ਥੋੜਾ ਜਿਹਾ ਲੇਟ ਆਇਆ, ਬਟ ਵਧੀਆ ਆ ਗਿਆ ਹੁਣ।
ਕੀ ਬਾਤ ਹੈ, it's work.
It's work, it's work, but it's good. I'm glad.
Thank you so much, thank you so much. ਹਾਂਜੀ, ਸੋ ਹੁਣ ਓਵਰ ਟੂ ਮੀਡੀਆ। ਸੋ ਤੁਸੀਂ ਜੇ ਵੀ ਕੋਈ ਕੁਐਸਚਨ ਪੁੱਛਣੇ ਆ, ਹੈਂਡ ਰੇਜ਼ ਕਰ ਦਿਓ, ਤੁਹਾਡੇ ਤੱਕ ਮਾਈਕ ਪਹੁੰਚ ਜੂ।
ਹੈਲੋ ਹੈਲੋ ਹੈਲੋ, Harsimran ਵੀਰੇ, ਸਤਿ ਸ਼੍ਰੀ ਅਕਾਲ ਜੀ। ਇੱਧਰ ਵੀਰੇ, ਇੱਧਰ ਉੱਪਰ ਜਮਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਵੀਰੇ, ਠੀਕ ਠਾਕ ਹੋ? ਚੜ੍ਹਦੀ ਕਲਾ ਜੀ?
ਬਹੁਤ ਵਧੀਆ। ਹਾਂਜੀ, ਚੜ੍ਹਦੀ ਕਲਾ, ਮਾਲਕ ਦੀ ਕਿਰਪਾ।
ਵੇਖ ਲਈ।
ਹਾਂ, ਕਿਵੇਂ ਹੋ?
ਵਧੀਆ ਵਧੀਆ ਵੀਰੇ, ਚੜ੍ਹਦੀ ਕਲਾ। ਅੱਛਾ ਨਾ, ਜਿੱਦਾਂ ਅਸੀਂ ਜਦੋਂ ਵੀ ਕਿਸੇ ਨੂੰ ਮਿਲਦੇ ਹਾਂ, ਤੁਹਾਡਾ ਨਾਂ ਆਉਂਦਾ ਹਨਾ, ਤੇ ਜੋੜੀ ਫਿਲਮ ਦਾ ਜ਼ਿਕਰ ਵੀ ਹੁੰਦਾ ਤੇ ਉਸ ਜੋਸ਼ੀਲੇ ਕਰੈਕਟਰ ਦਾ ਜ਼ਿਕਰ ਜ਼ਰੂਰ ਹੁੰਦਾ। ਤੇ ਇਹ ਕਰੈਕਟਰ ਜਿਹੜੇ ਤੁਸੀਂ ਸੱਤ ਕਰੈਕਟਰ ਕੀਤੇ, ਦਾ ਨਿਸ਼ਾ ਮੈਮ ਦੱਸ ਰਹੇ ਸੀਗੇ, ਤੁਹਾਨੂੰ ਲੱਗਦਾ ਇਹ ਕਰੈਕਟਰ ਜੋਸ਼ੀਲੇ ਤੇ ਹਾਵੀ ਹੋਣਗੇ ਜਾਂ ਤੁਹਾਡੇ ਕਿਤੇ ਜ਼ਿਹਨ 'ਚ ਜੋਸ਼ੀਲੇ ਦਾ ਕਰੈਕਟਰ ਹੁੰਦਾ ਸੀਗਾ ਵੀ ਯਾਰ ਇਹ ਕਰੈਕਟਰ ਉਹ ਤੋਂ ਹਾਵੀ ਹੋਣੇ ਚਾਹੀਦੇ ਆ?
ਨਹੀਂ, ਹਾਵੀ ਨਹੀਂ, ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਬੈਟਰ ਕਰੀਏ ਹਮੇਸ਼ਾ ਹੀ, ਤੇ ਉਹਦਾ ਜ਼ੋਨਰ ਵੀ ਉਹ ਡਿਫਰੈਂਟ ਸੀਗੀ ਚੀਜ਼, ਪਰ ਮੇਰੇ ਲਈ ਜਿਹੜਾ ਸਭ ਤੋਂ ਜ਼ਿਆਦਾ ਮੁਸ਼ਕਲ ਕੰਮ ਸੀਗਾ ਉਹ ਇਹ ਸੀਗਾ ਕਿ ਮੈਂ ਬਹੁਤ ਹੀ ਹੰਢੇ ਹੋਏ ਆਰਟਿਸਟਾਂ ਦੀ ਐਕਟਿੰਗ ਕਰੀ ਜਾਂਦਾ ਸੀ ਉਹਦੇ 'ਚ। So that was the very hard part for me, ਤੇ ਅਦਰਵਾਈਜ਼ ਸਾਰਾ ਕੁਝ ਸਮੂਥ ਹੀ ਚੱਲਿਆ। ਜਿਵੇਂ ਦੱਸਿਆ ਨਿਸ਼ਾ ਜੀ ਨੇ ਵੀ ਇਹਨਾਂ ਵੇਲੇ ਮੈਨੂੰ ਥੋੜ੍ਹਾ ਜਿਹਾ ਔਖਾ ਹੁੰਦਾ ਹੁੰਦਾ ਸੀ ਕੰਮ। ਫਿਰ ਮੈਂ ਦੋ ਤਿੰਨ ਵਾਰੀ ਸਮੀਰ ਨੂੰ ਫੋਨ ਲਾਇਆ, ਮੈਂ ਕਿਹਾ ਭਰਾਵਾ ਤੂੰ ਦੱਸ ਦੇ ਮੈਨੂੰ ਕਿੱਦਾਂ ਕਰਾਂ, ਮੈਂ ਕਿਹਾ ਮੇਰੀ ਹੈਲਪ ਕਰ ਦੇ ਇਹਨਾਂ ਦੇ ਹਸਬੈਂਡ ਨੂੰ। ਤੇ ਇਹ ਭੂਤ ਵਾਲਾ ਆਈਡੀਆ ਵੀ ਸਾਨੂੰ ਇਹਨਾਂ ਨੇ ਦਿੱਤਾ ਸੀ, ਕਹਿੰਦਾ ਮੈਂ ਦੇਖਦਾ ਮਾਰਨਿੰਗ ਇਹਨਾਂ ਨੂੰ ਐਵਰੀ ਡੇ, ਸੋ ਇਹ ਸੂਟ ਕਰਦੇ ਆ ਪੂਰੇ।
ਸਭ ਤੋਂ ਨਖਰੇ ਕਿਹਦੇ ਜ਼ਿਆਦਾ ਲੱਗੇ, ਕਿਹੜੇ ਕਰੈਕਟਰ ਤੇ?
ਨਖਰੇ ਨਹੀਂ ਕੋਈ ਵੀ, ਇਹ ਬਹੁਤ ਵੈਰੀ ਪ੍ਰੋਫੈਸ਼ਨਲ ਵੀ ਹੈ, ਆਪਣੇ ਵੀ ਹੈ। ਜਦੋਂ ਅਸੀਂ ਕੰਮ ਕਰਨਾ ਸ਼ੁਰੂ ਕੀਤਾ ਫਿਲਮ ਤੇ, ਤੇ ਸਾਨੂੰ ਮਤਲਬ ਵਿਦਇਨ ਫਿਊ ਮਿੰਟਸ ਸਾਰੇ ਕਲਿੱਕ ਹੋ ਗਏ ਸੀ ਕਿ ਹਾਂ, ਸਾਨੂੰ ਐਂ ਲੱਗਿਆ ਨਹੀਂ ਆ ਯਾਰ ਵੀ ਕੌਣ ਇਹ ਮੈਂਡੀ ਆ, ਜਾਂ ਮੈਂ ਤਾਂ ਚਲੋ ਹੈ ਨਹੀਂ ਕੁਛ ਇੰਨਾ ਵੱਡਾ, ਇਹ ਨਿਸ਼ਾ ਹੈ ਜਾਂ ਕਰਮਜੀਤ ਭਾਜੀ ਹੈ ਜਾਂ ਸੁੱਖੀ ਚਾਹਲ ਭਾਜੀ ਆਏ ਨਹੀਂ ਉਹ ਤੇ? ਅੱਛਾ, ਬੰਬੇ। ਉਹ ਬਾਕਮਾਲ ਐਕਟਰ ਨੇ, ਉਹਨਾਂ ਦੀ ਐਕਟਿੰਗ ਕਰਨੀ ਬੜੀ ਔਖੀ ਲੱਗੀ। ਸੋ ਪਰ ਅਦਰਵਾਈਜ਼ ਇਹ ਹੈਲਪਫੁਲ ਬਹੁਤ ਨੇ ਸਾਰੇ, ਕਿਉਂਕਿ ਇਹਨਾਂ ਨੇ ਬੜੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਇੱਕ ਇਹ ਹੈ ਵੀ ਸਾਡੇ ਹਰਜੋਤ ਭਾਜੀ ਬਹੁਤ ਬਾਕਮਾਲ ਐਕਟਰ ਹੈ, ਕਿਉਂਕਿ ਜਦੋਂ ਆਪਾਂ ਕੋਈ ਵੀ ਪ੍ਰੋਜੈਕਟ ਸ਼ੁਰੂ ਕਰਦੇ ਹਾਂ, ਆਪਾਂ ਨੂੰ ਇੱਕ ਦੋ ਦਿਨ 'ਚ ਪਤਾ ਲੱਗ ਜਾਂਦਾ ਕਿ ਕਿੱਥੇ ਜੇ ਜਾ ਰਹੇ ਹਾਂ, ਕਿੰਨਾ ਕੁ ਸੀਰੀਅਸ ਕੰਮ ਹੋ ਰਿਹਾ ਜਾਂ ਕਿਹੜੇ ਲੈਵਲ ਦਾ ਕੰਮ ਹੋ ਰਿਹਾ। ਜਦੋਂ ਉਹਨਾਂ ਨੂੰ ਵੀ ਅਹਿਸਾਸ ਹੋਇਆ ਕਿ ਹਾਂ ਵੀ ਠੀਕ ਕੰਮ ਹੋ ਰਿਹਾ ਹੈ, ਹਰਜੋਤ ਭਾਜੀ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਕਿਉਂਕਿ ਅਸੀਂ ਤਾਂ 2-3 ਕੁ ਮਹੀਨੇ ਪਹਿਲਾਂ ਹੀ ਚੱਲ ਗਏ ਸੀ ਆਸਟ੍ਰੇਲੀਆ। ਉੱਥੇ ਸਾਡਾ ਜਿਹੜਾ ਜਿਹੜਾ ਸੀਗਾ ਤਿਆਰੀਆਂ ਸੀਗੀਆਂ ਜਿਹੜੀਆਂ, ਉਹ ਵਧੀਆ ਹੋਈਆਂ ਹੋਈਆਂ ਸੀ ਤੇ ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਨਹੀਂ ਅਦਰਵਾਈਜ਼ ਆਰਟਿਸਟਾਂ ਨੂੰ ਇਹ ਹੁੰਦਾ ਕਿ ਯਾਰ ਆਪਾਂ ਪੈਸੇ ਲਈਏ ਤੇ ਜਾਈਏ। ਸੋ ਇਹਨਾਂ ਵੱਲੋਂ ਇਹ ਜਿਹੀ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ, ਇਹਨਾਂ ਨੇ ਪੂਰਾ ਸਾਥ ਦਿੱਤਾ ਸਾਡਾ।
ਅੱਛਾ ਨਾ, ਜਿੱਦਾਂ ਫਿਲਮ ਦੇ ਵਿੱਚ ਇੱਛਾ ਦੀ ਗੱਲ ਕੀਤੀ ਗਈ ਹੈ ਹਨਾ, ਇਹ ਕਹਾਣੀ ਦੀ ਡਿਮਾਂਡ ਸੀ ਵੀ ਮੈਂਡੀ ਹੋਰੀ ਫਿਲਮ 'ਚ ਹੋਣੀ ਚਾਹੀਦੀ ਜਾਂ ਤੁਹਾਡੀ ਇੱਛਾ ਸੀ ਵੀ ਨਹੀਂ ਯਾਰ ਮੈਂਡੀ ਹੋਣੇ ਚਾਹੀਦੇ ਨੇ?
ਮੈਂਡੀ ਸੋਹਣੀ ਬਹੁਤ ਹੈ ਯਾਰ। ਇਹ ਸਾਡੀ ਕਹਾਣੀ ਦੀ ਡਿਮਾਂਡ ਹੈ, ਕਿਉਂਕਿ ਇੱਕ ਨਾ ਉਹ ਭਾਜੀ ਦਾ ਜਿਹੜਾ ਡਾਇਲੋਗ ਵੀ ਹੈ ਵੀ ਧਾਕੜ ਜਿਹੀ ਆਫੀਸਰ ਹੈ, ਇਹਨੇ ਹਾਏ ਨੀ ਮੇਰੀ ਮੋਟੋ ਕਰਕੇ ਹਟੇ ਸੀ ਤੁਸੀਂ ਹਨਾ ਉਦੋਂ ਫਿਲਮ। ਸੋ ਇਹ ਥੋੜ੍ਹੇ ਜਿਹੇ ਭਾਰੇ ਸੀਗੇ ਉਦੋਂ, ਤੇ ਹੁਣ ਤਾਂ ਸੁੱਖ ਨਾਲ ਕਾਫੀ ਝਾੜ ਲਿਆ, ਤੇ ਉਦੋਂ ਥੋੜ੍ਹੇ ਜਿਹੇ ਭਾਰੇ ਸੀਗੇ। ਸੋ ਸਾਨੂੰ ਇੱਕ ਧਾਕੜ ਜਿਹੀ ਪੁਲਿਸ ਆਫਿਸਰ ਦੇ ਜਿਹੜਾ ਲੇਡੀ ਦਾ ਉਹ 'ਚ ਕੁੜੀ ਦਾ ਰੋਲ ਚਾਹੀਦਾ ਸੀਗਾ, ਤੋ ਮੈਂਡੀ ਜੀ ਪੂਰਾ ਉਹਦੇ ਲਈ ਸੂਟ ਕਰਦੇ ਸੀਗੇ, ਤਾਂ ਕਰਕੇ ਇਹਨਾਂ ਨੂੰ ਆਪਾਂ ਲਿਆ।
Thank you.
Hi, Mandy. Hello, hello, here, here, here. Hi. First of all, congratulations trailer ਦੇ ਲਈ।
Hello.
ਜਿਵੇਂ ਨਾ ਹੁਣੇ Harsimran ਨੇ ਮੈਂਸ਼ਨ ਕੀਤਾ ਕਿ ਮਿਡਲ ਆਫ the transformation ਸੀਗੇ ਤੁਸੀਂ ਉਸ ਵੇਲੇ, ਆਪਾਂ ਜਦ ਉਸ ਵੇਲੇ ਗੱਲ ਕਰਦੇ ਹੁੰਦੇ ਸੀਗੇ, ਹੈ ਨਾ, getting back on the camera, because ਤੁਸੀਂ ਯੂਜ਼ ਟੂ ਕੁਝ ਹੋਰ ਲੁੱਕਸ ਦੇ ਲਈ ਹੋ, but getting back on the camera and doing this character, ਹੈ ਨਾ, ਇੱਕ ਕਹਿੰਦੇ ਨਾ ਕਿ ਸਪੈਸ਼ਲੀ ਜਦ ਕਿਉਂਕਿ ਆਪਾਂ ਇਸ ਇਸ਼ੂ ਬਾਰੇ ਕਿੰਨੀ ਵਾਰੀ ਗੱਲ ਕੀਤੀ ਹੈ ਕਿ ਉਹ ਤੁਹਾਡੇ ਲਈ ਕਿੱਡਾ ਕੁ ਚੈਲੰਜਿੰਗ ਸੀਗਾ ਕਿ ਹਾਂ ਯਾਰ, ਮੈਂ I have to be on camera and in this way, whatever way I have gotten it, ਤਾਂ ਉਹ ਆਉਣਾ ਕਿੰਨਾ ਕੁ ਮੁਸ਼ਕਿਲ ਸੀਗਾ, ਕਿੰਨਾ ਕੁ ਚੈਲੰਜਿੰਗ ਸੀਗਾ ਤੇ ਇਹਦੇ ਨਾਲ ਐਕਸੈਪਟੈਂਸ ਕਿੰਨੀ ਕੁ ਤੁਸੀਂ ਮੰਨਦੇ ਹੋ?
ਸੀ, ਹੈਜ਼ੀਟੇਸ਼ਨ ਜ਼ਰੂਰ ਸੀ because ਹਾਏ ਨੀ ਮੇਰੀ ਮੋਟੋ ਹੈਗੀ ਇੱਕ ਮੂਵੀ ਮੋਟਾਪੇ ਤੇ, ਸੋ ਉਹਦੇ ਵਿੱਚ it's all justified. ਹਾਲਾਂਕਿ ਜਦੋਂ ਮੈਂ ਉਹ ਫਿਲਮ ਵੀ ਸ਼ੂਟ ਕਰਦੀ ਸੀ ਤਾਂ ਮੈਂ ਫਸਟ ਡੇ ਆਫ ਸ਼ੂਟ ਤੇ ਜਾਂਦੀ ਸੀ, I used to feel people are staring at me ਜਾਂ ਕੋਈ ਹੱਸ ਵੀ ਰਿਹਾ ਹੈ ਤਾਂ ਤੁਹਾਨੂੰ ਥੋੜ੍ਹਾ ਜਿਹਾ ਉਹ ਐਮਬੈਰਸਮੈਂਟ ਕਹਿ ਲਓ ਜਾਂ ਥੋੜਾ ਜਿਹਾ ਤੁਹਾਨੂੰ ਫੀਲ ਤਾਂ ਹੁੰਦਾ ਹੈ, because you're still female, you still wearing these tight T-shirts and you know people ਕੀ ਸੋਚ ਰਹੇ ਨੇ ਜਾਂ ਕੀ ਗੱਲਾਂ ਕਰ ਰਹੇ ਨੇ। ਸੋ ਜਦੋਂ ਮੈਨੂੰ ਇਸ ਮੂਵੀ ਲਈ ਅਪਰੋਚ ਕੀਤਾ ਗਿਆ ਕਿ it's okay, and ਮੈਂ ਇਹਨਾਂ ਨੂੰ ਦੱਸਿਆ ਵੀ, ਮੈਨੂੰ ਹਜੇ ਵੀ ਯਾਦ ਹੈ, ਮੈਂ ਹਰਜੋਤ ਜੀ ਨੂੰ ਕਿਹਾ ਕਿ I think ਹਫ਼ਤਾ ਕੁ ਪਹਿਲਾਂ ਕਿ ਤੁਸੀਂ ਐਕਟਰਸ ਚੇਂਜ ਕਰ ਲਓ because I've just finished ਹਾਏ ਨੀ ਮੇਰੀ ਮੋਟੋ। ਸੋ ਹਾਂਜੀ, ਹਾਂਜੀ,
ਸੌਰੀ, ਮੈਂ ਇੱਕ ਗੱਲ ਐਡ ਕਰਦਾ।
ਕੰਪਲੀਟ ਕਰ ਲੈਣ ਦਿਓ।
ਹਾਂਜੀ, ਹਾਂਜੀ, it's okay, it's okay.
ਸੌਰੀ ਸੌਰੀ ਸੌਰੀ, ਮੈਂ ਇੱਕ ਗੱਲ Add ਕਰਨ ਲੱਗਿਆ ਕਿ ਆਪਣੇ ਨਾ ਇੱਕ ਦਿਮਾਗ ਦੇ ਵਿੱਚ ਵਸਾਇਆ ਹੋਇਆ, ਸ਼ਾਇਦ ਚਲੋ ਫਿਰ ਸ਼ਾਇਦ ਸਿਨੇਮੇ ਨੇ ਹੀ ਵਸਾਇਆ ਹੋਇਆ, ਇਹ ਕਿਤੇ ਨਹੀਂ ਲਿਖਿਆ ਕਿ ਐਕਟਰ ਇਦਾਂ ਦਾ ਹੋਣਾ ਚਾਹੀਦਾ ਤੇ ਐਕਟਰ ਨਹੀਂ ਪਤਲੀ ਹੋਣੀ ਚਾਹੀਦੀ ਹੈ, ਇਹ ਹੋਣੀ ਚਾਹੀਦੀ ਹੈ, ਤੁਹਾਡੇ ਟੈਲੈਂਟ ਹੋਣਾ ਚਾਹੀਦਾ, ਇਹ ਮੇਨ ਗੱਲ ਹੈ।
ਹਾਂਜੀ। ਐਂਡ ਖੂਬਸੂਰਤੀ ਤੇ ਮੋਟਾਪੇ ਦਾ ਮੈਨੂੰ ਨਹੀਂ ਲੱਗਦਾ ਕੋਈ ਮੇਲ ਹੈ।
ਹਾਂਜੀ, ਹਾਂ।
Everybody is beautiful, everybody.
I think
ਇਹ ਜਿਹੜਾ ਇੱਥੇ ਧਰਤੀ ਤੇ ਕੋਈ ਇਨਸਾਨ ਹੈ, ਕੋਈ ਵੀ ਕ੍ਰੀਏਚਰ ਹੈ, ਉਹ ਸਾਰੇ ਸੋਹਣੇ ਆ।
ਯਾ
ਸੋ
Yeah, so Mandy, you can continue. Like ਜੋ ਫੀਲਿੰਗ ਥੀ ਨਾ ਉਹ, ਕਿਉਂਕਿ ਨਾ why I ask this because ਬਹੁਤ ਲੋਕ ਇਸ ਤੋਂ ਜਾਂਦੇ ਨੇ, ਸਾਡੇ ਨਾਲ ਦੇ ਵੀ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਅਰੇ ਯਾਰ ਤੂੰ ਪਤਲਾ ਹੋ ਗਿਆ, ਤੂੰ ਮੋਟਾ ਹੋ ਗਿਆ, ਉਸ ਚੀਜ਼ ਚੱਲਦੀ ਹੈ, ਕਿਉਂਕਿ ਆਪਣੇ ਆਪ ਨੂੰ ਸੈਲੂਲੋਇਡ ਤੇ ਇਸ ਤਰ੍ਹਾਂ ਦੇਖਣਾ, ਜਿਵੇਂ ਤੁਸੀਂ ਉਹ ਕਿਹਾ ਕਿ ਹਾਂ ਉਹਨਾਂ ਨੂੰ ਕਿਹਾ ਐਕਟਰੈਸ ਚੇਂਜ ਕਰ ਲਓ, ਉਹ ਜਰਨੀ ਤੋਂ ਲੈ ਕੇ
ਹਾਂਜੀ, ਮੈਂ ਇਹਨਾਂ ਨੂੰ ਕਾਲ ਕਰਕੇ ਕਿਹਾ ਸੀ ਐਕਟਰਸ ਚੇਂਜ ਕਰ ਲਓ, ਮੈਂ ਹਜੇ ਮਿਡ ਟਰਾਂਸਫਰਮੇਸ਼ਨ ਛੱਡੋ, ਮੈਂ ਹਜੇ ਮੂਵੀ ਖਤਮ ਕੀਤੀ ਹੈ and I'm starting the transformation. So I think roughly 45 kilo ਮੈਂ ਗੇਨ ਕੀਤੇ ਸੀ, ਤਾਂ ਹਜੇ ਮੇਰੇ ਤੋਂ 5 ਕਿਲੋ ਲੂਜ਼ ਹੋਏ ਸੀਗੇ from what I remember. And then Harjot ji ਨੇ ਕਿਹਾ ਸੀਗਾ ਕਿ ਨਹੀਂ, it's not about that, ਸਾਨੂੰ ਚਾਹੀਦਾ ਇੱਕ you know ਇੱਕ ਕਿਰਦਾਰ ਚਾਹੀਦਾ ਹੈ, ਤੁਸੀਂ ਸਾਡੇ ਕਿਰਦਾਰ ਲਈ ਫਿਟ ਹੋ and it's okay if you overweight, you still beautiful and ਸਾਡੇ ਕਿਰਦਾਰ ਲਈ ਪਰਫੈਕਟ ਹੋ। ਸੋ ਜਦੋਂ ਮੈਂ ਫਿਲਮ ਸ਼ੂਟ ਸ਼ੁਰੂ ਕੀਤਾ, ਆਈ ਰਿਅਲਾਈਜ਼ਡ ਕਿ ਯੈਸ, this is maybe ਇਹ ਮੌਕਾ ਹੈ ਬਿਊਟੀ ਦੇ ਜਿਹੜੇ ਆਪਣੇ ਸਟੈਂਡਰਡਸ ਨੇ, ਜਾਂ ਫਿਰ ਆਪਾਂ ਜੋ ਸੋਚਦੇ ਹਾਂ ਕਿ ਆਹ ਲੁੱਕ ਹੀ ਹੋਣੀ ਚਾਹੀਦੀ ਆ ਤਾਂ ਕਰਕੇ ਤੁਸੀਂ ਐਕਟਰਸ ਹੋ ਜਾਂ ਫਿਰ ਤੁਸੀਂ ਆਹ ਫਿਲਮ ਕਰ ਸਕਦੇ ਹੋ, ਮੇਬੀ ਹੌਲੀ ਹੌਲੀ ਉਹ ਚੇਂਜ ਹੋ ਜਾਏਗਾ। ਮੇਬੀ ਥੋੜ੍ਹੇ ਜਿਹੇ ਤਕੜੇ ਲੋਕ ਵੀ ਇੱਕ ਨਾਰਮਲ ਮੂਵੀ ਕਰਨਗੇ ਜਿਹਦੇ ਵਿੱਚ ਮੋਟਾਪਾ ਆਪਾਂ ਮੈਂਸ਼ਨ ਹੀ ਨਹੀਂ ਕਰਾਂਗੇ ਜਾਂ ਫਿਰ ਉਹ ਇੱਕ ਇਸ਼ੂ ਨਹੀਂ ਹੋਵੇਗਾ। So I think I am really happy, I am really glad ਕਿ ਮੈਨੂੰ ਮਿਡ ਟਰਾਂਸਫਰਮੇਸ਼ਨ ਵਿੱਚ ਵੀ ਉਸੇ ਰੂਪ ਵਿੱਚ ਐਕਸੈਪਟ ਕੀਤਾ ਗਿਆ। Thank you.
Hi Mandy, Harsimran and Nisha, every ਮਤਲਬ ਪੂਰੀ ਟੀਮ ਨੂੰ ਹਾਈ। ਤੁਸੀਂ ਹੁਣੇ ਜਿਹੜੀ ਫਿਟਨੈਸ ਦੀ ਗੱਲ ਕਰ ਰਹੇ ਹੋ, ਭਾਰ ਘਟਾਉਣਾ ਜਾਂ ਵਧਾਉਣਾ, ਹਰਸਿਮਰਨ ਜੀ, ਤੁਸੀਂ ਬਹੁਤ ਸੋਹਣਾ ਕਿਹਾ ਕਿ weight ਦਾ ਟੈਲੈਂਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਬਟ ਕਿਉਂਕਿ ਸਾਡੇ ਲੋਕਾਂ ਦੀ ਮਿਥ ਬਣ ਗਈ ਹੈ। ਹੁਣ ਵੀ ਜਦੋਂ ਮੈਂਡੀ ਅੰਦਰ ਆਏ ਤੇ ਬੜੇ ਲੋਕਾਂ ਦੀ ਗੌਸਿਪ ਇਹੀ ਚੱਲ ਰਹੀ ਸੀ, ਮੈਂਡੀ ਪਤਲੀ ਹੋ ਗਈ, ਮੈਂਡੀ ਪਤਲੀ ਹੋ ਗਈ, ਹੈ ਨਾ? ਬਟ ਇਹ ਮੈਨੂੰ ਲੱਗਦਾ ਸਾਡੀ ਬਿਮਾਰ ਮਾਨਸਿਕਤਾ ਹੈ। ਪਰ ਇਹ ਮੈਂ ਐਕਟਰੈਸ ਹੋਣ ਦੇ ਨਾਤੇ ਨਿਸ਼ਾ ਔਰ ਮੈਂਡੀ ਦੋਨਾਂ ਕੋਲੋਂ ਜਾਣਨਾ ਚਾਹਾਂਗੀ ਕਿ
I think ਉਹ ਮੂਵੀ ਕਰਕੇ ਵੀ ਜਦੋਂ ਹਾਏ ਨੀ ਮੇਰੀ ਮੋਟੋ ਕੀਤੀ ਸੀ, ਪੁਆਇੰਟ ਇਹ ਸੀਗਾ ਕਿ ਮੋਟਾਪਾ ਤੇ ਖੂਬਸੂਰਤੀ ਉਹਨੂੰ ਅਲੱਗ ਰੱਖੋ and there are just some people ਜਿਨ੍ਹਾਂ ਤੋਂ weight ਨਹੀਂ ਲੂਜ਼ ਹੁੰਦਾ ਪਰ ਫਿਰ ਵੀ ਖੂਬਸੂਰਤ ਨੇ। ਐਂਡ ਆਪਾਂ ਨੂੰ ਹੁਣ ਥੋੜ੍ਹਾ ਜਿਹਾ ਇਹ ਜਿਹੜਾ "oh, you've lost weight, oh, you've gained weight", ਇਹ ਥੋੜ੍ਹਾ ਕਾਮ ਡਾਊਨ ਕਰਨਾ ਚਾਹੀਦਾ because ਬਹੁਤ ਇਹ ਹੁਣ ਘਟੀਆ ਆਈਸ ਬ੍ਰੇਕਰ ਹੋ ਗਿਆ ਹੈ।
Right.
So hopefully with Mr. Shudai and a few other films ਜੋ ਮੈਂ ਮਿਡ ਟਰਾਂਸਫਰਮੇਸ਼ਨ ਕੀਤੀਆਂ ਨੇ, hopefully just a A fat person will be accepted as a heroine. I hope standards of beauty will change. ਹੁਣ ਮੈਂ ਪਤਲੀ ਹੋ ਰਹੀ ਹਾਂ because ਮੇਰਾ ਮਨ ਹੈ। ਜੇ ਮੈਂ ਦੁਬਾਰਾ ਮੋਟੀ ਹੋ ਗਈ, ਫਿਰ ਵੀ ਮੇਰਾ ਮਨ ਹੈ, it's okay. ਫਿਰ ਕੀ ਮੈਨੂੰ ਫਿਲਮਾਂ ਮਿਲਣੀਆਂ ਬੰਦ ਹੋ ਜਾਣਗੀਆਂ? ਤੇ ਜੇ ਹੋ ਜਾਣਗੀਆਂ, then that's really sad, because ਮੈਂ ਉਨੀ ਹੀ ਮਿਹਨਤ ਕਰਾਂਗੀ ਉਨ ਮੂਵੀਜ਼ ਵਿੱਚ।
Very right, agree. And Nisha ji, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਸਾਨੂੰ ਕੋਈ ਫਿਲਮ ਲਈ ਅਪਰੋਚ ਕਰਦਾ ਕੋਈ ਵੀ ਡਾਇਰੈਕਟਰ ਹੈ ਨਾ, ਉਹਨਾਂ ਨੂੰ ਪਤਾ ਹੀ ਹੁੰਦਾ ਕਿ ਅਸੀਂ ਕਿਵੇਂ ਆ, ਪਤਲੇ ਆ ਜਾਂ ਮੋਟੇ ਆ, ਹਨਾ। ਜੇ ਉਹਨਾਂ ਨੂੰ ਲੱਗਦਾ ਕਿ ਇਹ ਕਰੈਕਟਰ ਲਈ ਸਾਨੂੰ ਪਤਲੀ ਕੁੜੀ ਚਾਹੀਦੀ ਹੈ, ਤਾਂ ਵੀ ਉਹ ਸਾਨੂੰ ਕਾਲ ਕਰਨਗੇ। ਜੇ ਉਹਨਾਂ ਨੂੰ ਲੱਗੂਗਾ ਮੋਟੀ ਚਾਹੀਦੀ ਹੈ, ਤਾਂ ਵੀ ਕਾਲ ਕਰਨਗੇ, ਹਨਾ। ਅਸੀਂ ਕਦੇ ਫਿਲਮ ਲਈ weight ਘਟਾਇਆ ਵਧਾਇਆ ਨਹੀਂ ਆ, ਉਹ ਸਿਰਫ ਸਾਡੀ ਪਰਸਨਲ ਚੁਆਇਸ ਹੁੰਦੀ ਆ। ਪਿੱਛੇ ਜੇ ਮੈਂ ਕਾਫੀ ਮੋਟੀ ਹੋ ਗਈ ਸੀ, ਫਿਰ ਮੈਨੂੰ ਖੁਦ ਨੂੰ ਲੱਗਿਆ ਕਿ ਨਹੀਂ, ਮੈਂ ਥੋੜ੍ਹਾ ਜਿਹਾ ਘਟਾ ਲੈਂਦੀ ਹਾਂ, ਮੇਰੇ ਕੋਲ ਟਾਈਮ ਚੰਗਾ ਸੀਗਾ, ਫਿਰ ਮੈਂ ਘਟਾ ਲਿਆ। ਫਿਰ ਚਲੋ ਕਿਤੇ ਨਾ ਕਿਤੇ ਤੁਹਾਨੂੰ ਉਹ ਆਦਤ ਪੈ ਜਾਂਦੀ ਆ ਵਰਕਆਊਟ ਕਰਨ ਦੀ, ਜਾਂ ਤੁਹਾਡਾ ਫੂਡ ਦੇ ਉੱਪਰ ਓਨਾ ਕੁ ਕੰਟਰੋਲ ਹੋ ਜਾਂਦਾ ਵੀ ਤੁਸੀਂ ਓਨਾ ਕੁ ਲੈਣਾ ਸ਼ੁਰੂ ਕਰ ਦਿੰਦੇ ਹੋ, ਤੁਹਾਡੀ ਬਾਡੀ ਉੱਦਾਂ ਹੋ ਜਾਂਦੀ ਆ। ਸੋ ਮੈਨੂੰ ਲੱਗਦਾ ਹੁੰਦਾ ਵੀ ਲੋਕਾਂ ਕਰਕੇ ਕਦੇ ਅਸੀਂ ਚੇਂਜ ਨਹੀਂ ਕਰਾਂਗੇ ਆਰਟਿਸਟ, ਅਸੀਂ ਆਪਣੇ ਲਈ ਹੀ ਚੇਂਜ ਕਰਾਂਗੇ। ਜਾਂ ਫਿਰ ਜਿੱਦਾਂ ਮੈਂਡੀ ਨੇ ਇੱਕ ਮੂਵੀ ਲਈ ਬਹੁਤ ਜ਼ਿਆਦਾ ਵਧਾਇਆ, ਤਾਂ ਉਹਦੀ ਮੂਵੀ ਦੀ ਰਿਕੁਆਇਰਮੈਂਟ ਸੀਗੀ, ਉਹ ਮਤਲਬ ਸੀਗਾ ਕਿ ਕਰੈਕਟਰ ਚਾਹੀਦਾ ਸੀ ਉਹਨਾਂ ਨੂੰ। ਬਟ ਮੈਨੂੰ ਨਹੀਂ ਲੱਗਦਾ ਕਿ ਇਸ ਚੀਜ਼ ਕਰਕੇ ਸਾਨੂੰ ਕੰਮ ਨਾ ਮਿਲੂਗਾ ਜੇ ਅਸੀਂ ਮੋਟੀਆਂ ਜਾਂ ਅਸੀਂ ਪਤਲੀਆਂ। ਤੇ ਮੈਨੂੰ ਲੱਗਦਾ Talent ਨਾਲ ਕੰਮ ਮਿਲਦਾ ਹੈ ਨਾ ਸਾਡੇ।
Same goes for me.
Thank you.
Okay, thank you. And Harsimran ji, ਇੱਕ ਸਵਾਲ ਤੁਹਾਨੂੰ, ਜਿੱਦਾਂ ਮੈਂਡੀ ਕਹਿੰਦੇ ਨੇ ਕਿ ਤੁਹਾਨੂੰ ਪ੍ਰੋਬਲਮ ਹੈ, ਹੈ ਨਾ, ਤੁਹਾਡੀ ਪਰਸਨੈਲਿਟੀ ਚੇਂਜ ਹੁੰਦੀ ਰਹਿੰਦੀ ਹੈ। ਸੋ ਅੱਜਕੱਲ ਇਹ ਪ੍ਰੋਬਲਮ ਵੀ ਸਾਰਿਆਂ ਦੇ ਨਾਲ ਹੈ। ਜਦੋਂ ਤੁਸੀਂ ਆਪ ਦਾ ਕੋਈ ਦੂਸਰਾ ਇਮੋਸ਼ਨ ਦਿਖਾਉਂਦੇ ਹੋ ਤੇ ਅਸੀਂ ਬੜੀ ਜਲਦੀ ਪਿਨ ਪੁਆਇੰਟ ਕਰਦੇ ਹਾਂ ਕਿ ਤੁਹਾਨੂੰ ਤਾਂ ਤੇਰੇ ਤਾਂ ਦਿਮਾਗ 'ਚ ਨੁਕਸ ਹੈ ਜਾਂ ਤੈਨੂੰ ਤਾਂ ਦਿਮਾਗੀ ਆਪਣਾ ਚੈੱਕਅਪ ਕਰਵਾਉਣਾ ਚਾਹੀਦਾ। ਸੋ ਇਹ ਚੈਲੰਜਸ ਵੀ ਅਸੀਂ ਬਹੁਤ ਜ਼ਿਆਦਾ ਫੇਸ ਕਰਦੇ ਹਾਂ। ਤੁਸੀਂ ਤਾਂ ਚਲੋ ਫਿਲਮ 'ਚ ਰੋਲ ਕਰ ਰਹੇ ਹੋ, ਜਿੱਦਾਂ ਉਹਨਾਂ ਨੇ ਕਿਹਾ 7 ਕਰੈਕਟਰਸ, ਪਹਿਲੀ ਚੀਜ਼ ਇਹ। ਦੂਸਰੀ ਇਹ ਕਿ 7 ਕਰੈਕਟਰ ਕਰਦੇ ਕਰਦੇ ਕਿਹੜਾ ਇਮੋਸ਼ਨ ਸੀ ਜਿਹੜਾ ਹਰਸਿਮਰਨ ਨੂੰ ਹਿੱਟ ਕੀਤਾ?
ਨਿਸ਼ਾ ਜੀ, ਨਹੀਂ, ਤੁਸੀਂ ਬਹੁਤ ਸੋਹਣੀ ਗੱਲ ਕਹੀ ਹੈ। ਜਿਹੜੀ ਜਿਹੜੀ ਵੀ ਹੈ ਨਾ, ਇਹ ਤਾਂ ਕਾਫੀ ਸਾਰੇ ਇਸ਼ੂਜ਼ ਹੈ, ਇਕੱਲੇ ਮੋਟਾਪੇ ਵਾਲੇ ਇਸ਼ੂਜ਼ ਨਹੀਂ ਹੈਗੇ, ਬਹੁਤ ਸਾਰੇ ਇਸ਼ੂਜ਼ ਹੈ ਜਿੱਦਾਂ ਦੇ ਮੈਂ ਪਰਸਨਲੀ ਬਹੁਤ ਸਾਰੇ ਲੋਕਾਂ ਨੂੰ ਮਿਲਦਾ ਬਹੁਤ ਸਾਰੇ, ਕਿਉਂਕਿ ਹਰੇਕ ਬੰਦੇ ਦਾ ਹਰ ਇੱਕ ਚੀਜ਼ ਤੇ ਰਿਐਕਸ਼ਨ ਡਿਫਰੈਂਟ ਹੁੰਦਾ ਹੈ, ਐਕਸ਼ਨ ਦਾ ਰਿਐਕਸ਼ਨ ਡਿਫਰੈਂਟ ਹੁੰਦਾ। ਹੁਣ ਸਪੋਜ਼ ਕਰੋ ਕੋਈ ਕਲਾਕਾਰਾਂ ਨੂੰ ਕਈ ਵਾਰੀ ਮਿਲਦਾ ਵੀ ਹੈ, ਮੈਂ ਆਸਟ੍ਰੇਲੀਆ ਰਹਿਣਾ, ਰਾਈਟ? ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਛੋਟੀ ਜਿਹੀ ਕਿ ਸਾਡੇ ਇੱਦਾਂ ਦੇਖਣ ਨੂੰ ਸਟੇਅਰ ਕਹਿੰਦੇ ਆ, ਸਾਰੇ ਹੀ ਕਹਿੰਦੇ ਆ ਸਟੇਅਰ ਕਰਨਾ ਕਿਸੇ ਨੂੰ, ਹਨਾ? ਜਾਂ ਤਾਂ ਵਿਦਇਨ ਫਿਊ ਸੈਕਿੰਡਸ, ਜਿੱਦਾਂ ਆਪਾਂ Mandy is born in Canada, UK, right, England. So ਜਾਂ ਤਾਂ ਤੁਸੀਂ ਬਈ ਸਮਾਈਲ ਪਾਸ ਕਰ ਦਿਓ, ਹਨਾ, ਜਾਂ ਹੈਲੋ ਕਹਿ ਦਿਓ। ਇਹ ਇੰਨੀ ਕੁ ਗੱਲ ਹੀ ਹੈ, ਹੋਰ ਕੁਝ ਨਹੀਂ। ਆਪਣੇ ਵਾਲੇ ਆਪਣੇ ਇੱਧਰਲੇ ਪਾਸੇ ਹਜੇ ਇਹ ਛੋਟੀ ਜਿਹੀ ਗੱਲ ਮੈਂ ਦੱਸਣ ਦੀ ਕੋਸ਼ਿਸ਼ ਕਰਦਾ ਕਿ ਆਪਣੇ ਇੱਦਾਂ ਦੇਖ ਲਓ, ਹੁਣ ਜਿਵੇਂ ਮੈਂ ਤਾਂ ਕਈ ਵਾਰੀ ਬੁਲਾ ਲੈਂਦਾ ਹੁੰਦਾ ਵੀ ਹੈਲੋ, ਮੈਨੂੰ ਕਹਿੰਦਾ ਬਾਈ ਮਿਲਿਆ ਕਿਤੇ ਆਪਾਂ, ਐਂ ਵੀ ਹੋ ਜਾਂਦਾ। ਤੇ ਜਾਂ ਜਦੋਂ ਜਿੰਮ ਜੁੰਮ ਲਾਉਣੇ ਆ ਤੇ ਉਦੋਂ ਐਂ ਵੀ ਕਹਿੰਦਾ ਵੀ ਹਾਂ ਹਾਂ ਦੇਖਦਾ, ਇਹ ਵੀ ਪ੍ਰੋਬਲਮ ਹੈ ਇੱਕ। ਹਰੇਕ ਬੰਦੇ ਦੇ ਐਕਸ਼ਨ ਦਾ ਰਿਐਕਸ਼ਨ ਉਹ ਡਿਫਰੈਂਟ ਜਿਹੇ ਹੁੰਦੇ ਹੁੰਦੇ ਆ। ਇਵੇਂ ਜਿਵੇਂ ਜਿਵੇਂ ਆਪਾਂ ਮੋਟਾਪੇ ਦੀ ਗੱਲ ਕੀਤੀ ਆ ਜਾਂ ਰੰਗ ਕਾਲੇ ਦੀ ਜਾਂ ਗੋਰੇ ਦੀ ਗੱਲ ਕਰਦੇ ਆ, ਉਹ ਵੀ ਕਾਫੀ ਕੁਛ ਹੈ। ਪਰ ਕਈ ਵਾਰੀ ਕੋਈ ਨਹੀਂ ਬਾਹਰ, ਹੁਣ ਸਾਨੂੰ ਕਈ ਵਾਰੀ ਕੋਈ ਬੁਲਾਉਣਾ ਚਾਹੁੰਦਾ ਹੁੰਦਾ, ਅੰਦਰ ਐਂ ਲੱਗਦਾ ਹੁੰਦਾ ਸਾਨੂੰ ਵੀ ਦੇਖੀ ਤਾਂ ਜਾਂਦਾ, ਪਛਾਣ ਤਾਂ ਲਿਆ, ਪਰ ਇਹ ਕੋਲੇ ਕਿਉਂ ਨਹੀਂ ਆਉਂਦਾ, ਇਹਦੇ 'ਚ ਆਕੜ ਹੈ। ਪਰ ਅਸਲ ਦੇ ਵਿੱਚ ਜਦੋਂ ਮੈਂ ਕੋਲੇ ਜਾ ਕੇ ਕਹਿ ਦਿੰਦਾ, ਹੋਰ ਬਾਈ ਕੀ ਹਾਲ ਹੈ, ਅਗਲਾ ਕਹਿੰਦਾ ਯਾਰ ਬਾਈ ਤੂੰ ਮੈਨੂੰ ਬੁਲਾ ਲਿਆ ਯਾਰ, thank you ਯਾਰ ਬਾਈ, ਮੈਂ ਤਾਂ ਯਾਰ ਕਦੋਂ ਦਾ ਦੇਖੀ ਜਾਂਦਾ ਸੀ। ਸੋ ਇਹ ਅਪਰੋਚ ਹੈ ਡਿਫਰੈਂਟ ਡਿਫਰੈਂਟ ਜਦੋਂ ਆਪਾਂ ਦੇਖਦੇ ਹਾਂ ਜੀ ਕਿਸੇ ਨੂੰ। ਹਜੇ ਬਹੁਤ ਸਾਰੇ ਇਸ਼ੂਜ਼ ਨੇ, ਆਪਾਂ ਅੱਗੇ ਤੋਂ ਵੀ ਚਲੋ ਮਾਲਕ ਕਿਰਪਾ ਕਰੇ ਵੀ ਆਪਾਂ ਹੌਲੀ ਹੌਲੀ ਹਰੇਕ ਫਿਲਮ ਦੇ ਵਿੱਚ ਕੋਈ ਨਾ ਕੋਈ ਮੈਸੇਜ ਦੇਵਾਂਗੇ। ਇਹਦੇ ਵਿੱਚ ਵੀ, ਇਸ ਫਿਲਮ ਦੇ ਵਿੱਚ ਵੀ ਕਾਫੀ ਵੈਰੀ ਇੰਪੋਰਟੈਂਟ ਮੈਸੇਜ ਹੈ, ਤੇ ਕਿਉਂਕਿ ਉਹ ਅਨਾਥ ਹੈ, ਉਹਦੀ ਫੈਮਿਲੀ ਹੈ ਨਹੀਂ, ਉਹਦੇ ਕਿਵੇਂ ਅੱਗੇ ਸਟੋਰੀ ਚੱਲਦੀ ਹੈ, ਇਹ ਬਹੁਤ ਇਮੋਸ਼ਨਲ ਹੈ। ਤੇ ਮੈਸੇਜ ਮੇਰੀ ਹਮੇਸ਼ਾ ਕੋਸ਼ਿਸ਼ ਰਹੂਗੀ, ਹਰਜੋਤ ਭਾਜੀ ਨਾਲ ਅਸੀਂ ਹਮੇਸ਼ਾ ਗੱਲ ਕਰਦੇ ਹਾਂ ਕਿ ਅਸੀਂ ਹਰੇਕ ਫਿਲਮ ਦੇ ਵਿੱਚ ਕੋਈ ਨਾ ਕੋਈ ਗੁੱਡ ਮੈਸੇਜ ਦੇਵਾਂਗੇ।
ਕੀ ਬਾਤ, thank you so much. ਜ਼ੋਰਦਾਰ ਤਾੜੀਆਂ ਪਲੀਜ਼ ਐਵਰੀਵਨ।